ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਵੀ ਜਿਹੜਾ ਹੈਗਾ ਮਹਾਂਵੀਰ ਗਊਸ਼ਾਲਾ ਦੇ ਰਾਤ ਹਮਲਾ ਹੋਇਆ?
ਰਾਤ 10 ਵਜੇ ਦੇ ਕਰੀਬ ਮਹਾਂਵੀਰ ਗਊਸ਼ਾਲਾ ਚਾਰ ਬੰਦਿਆਂ ਨੇ ਆ ਕੇ ਅਟੈਕ ਕੀਤਾ ਹੈ। ਮਹਾਂਵੀਰ ਗਊਸ਼ਾਲਾ ਜਿਹੜਾ ਕਿ ਸਾਡੇ ਇਸ ਇਲਾਕੇ ਦੀ ਆਸਥਾ ਦਾ ਪ੍ਰਤੀਕ ਹੈ, ਹਰ ਸਾਲ ਉੱਥੇ ਅਕੋਤਰੀਆਂ ਹੁੰਦੀ ਹੈ, ਹਨੂੰਮਾਨ ਚਾਲੀਸਾ ਦਾ ਪਾਠ ਹੁੰਦਾ ਹੈ, 3000 ਗਊਆਂ ਦੀ ਸੇਵਾ ਹੁੰਦੀ ਹੈ, 24 ਘੰਟੇ ਲੰਗਰ ਚੱਲਦਾ ਹੈ, ਗਊਆਂ ਦਾ ਦੁੱਧ ਸਰਕਾਰੀ ਹਸਪਤਾਲਾਂ ਦੇ ਵਿੱਚ ਭੇਜਿਆ ਜਾਂਦਾ ਹੈ। ਰਾਤ ਜੋ ਮੰਦਭਾਗੀ ਘਟਨਾ ਉਹਨਾਂ ਦੇ ਅਟੈਕ ਕੀਤਾ ਹੈ, ਸਾਡੇ ਜੋ ਉੱਥੋਂ ਦੇ ਯੂਰੀ ਜੀ ਇੰਚਾਰਜ ਨੇ ਗਊਸ਼ਾਲਾ ਦੇ, ਉਹਨਾਂ ਦੇ ਫਾਦਰ ਸਾਹਿਬ ਤੇ ਅਟੈਕ ਕੀਤਾ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ। ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀ ਇਕੱਠੇ ਹੋ ਕੇ ਇਹਦੀ ਬੜੀ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਅਨਸਰ ਰਾਤ ਅਟੈਕ ਕਰਨ ਆਏ ਨੇ, ਉਹਨਾਂ ਨੂੰ ਫੜ ਕੇ ਪੁਲਿਸ ਨੂੰ ਦਿੱਤਾ ਵੀ ਹੋਇਆ ਹੈ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ ਤੇ ਵੇਖਿਆ ਜਾਵੇ ਕੌਣ ਗੈਂਗਸਟਰ ਹਨ। ਅਸੀਂ ਸ਼ਹਿਰ ਨਿਵਾਸੀ ਇੱਦਾਂ ਦੀਆਂ ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਵੀ ਜਿਹੜਾ ਅੱਜ ਗਊਸ਼ਾਲਾ ਦੇ ਹਮਲਾ ਹੋਇਆ?
ਦੇਖੋ ਜੀ, ਗਊਸ਼ਾਲਾ ਦੇ ਵਿੱਚ ਜਿਹੜਾ ਇਹ ਵਾਕਿਆ ਹੋਇਆ ਰਾਤ, ਬੜੀ ਮੰਦਭਾਗੀ ਘਟਨਾ ਹੈ, ਦੁਖਦਾਈ ਘਟਨਾ ਹੈ, ਕਿਉਂਕਿ ਸਾਰਿਆਂ ਦੀ ਸਾਂਝੀ ਗਊਸ਼ਾਲਾ ਹੈ, ਗਊਆਂ ਦੀ ਸੇਵਾ ਹੁੰਦੀ ਹੈ, ਉੱਥੇ ਸੰਗਤਾਂ ਦੀ ਵੀ ਸੇਵਾ ਹੁੰਦੀ ਹੈ। ਸਾਡੀ ਤਾਂ ਇਹ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਕੰਮ ਹੋਇਆ ਹੈ ਕੋਈ ਚੰਗਾ ਨਹੀਂ ਹੋਇਆ। ਜਿਹੜੇ ਵੀ ਬੰਦੇ ਹੈਗੇ ਨੇ ਉਹ ਕਿਸ ਤਰੀਕੇ ਨਾਲ ਆਏ ਆ, ਕਿਵੇਂ ਆਏ ਆ, ਉਹਨਾਂ ਨੂੰ ਟਰੇਸ ਕਰਕੇ ਔਰ ਉਹਨਾਂ 'ਤੇ ਇਹ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਵਾਕਿਆ ਨਾ ਇਹ ਗਊਸ਼ਾਲਾ ਦੇ ਵਿੱਚ ਹੋਵੇ, ਕਿਉਂਕਿ ਉੱਥੇ ਰਾਤ ਨੂੰ ਵੀ ਸੰਗਤਾਂ ਨੇ ਆਉਣਾ, ਦਿਨੇ ਵੀ ਆਉਣਾ। ਇਸ ਤਰ੍ਹਾਂ ਦੀ ਘਟਨਾ ਜਦੋਂ ਵਾਪਰੇਗੀ ਤਾਂ ਫਿਰ ਇਸ 'ਤੇ ਅਸਰ ਬੜਾ ਮਾੜਾ ਪੈਂਦਾ। ਇਸ ਲਈ ਸਾਡੀ ਇਹੀ ਬੇਨਤੀ ਹੈ।
ਤੁਸੀਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਿਸ ਤਰ੍ਹਾਂ ਦੀ ਨਿੰਦਿਆ ਕਰੋਗੇ ਵੀ ਜਿਹੜਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ?
ਇਹ ਬਹੁਤ ਮਾੜੀ ਗੱਲ ਹੈ। ਜਿਵੇਂ ਗਊਸ਼ਾਲਾ ਸਰ ਪ੍ਰਧਾਨ ਜੀ ਨੇ ਦੱਸਿਆ ਵੀ ਸਾਡੇ ਆਸਥਾ ਦਾ ਕੇਂਦਰ ਹੈ। ਇੱਥੇ ਕੋਤਰੀ ਹੁੰਦੀ, ਹਨੂੰਮਾਨ ਚਾਲਸਾ ਹੁੰਦਾ, ਗਊਆਂ ਦੀ ਸੇਵਾ ਹੁੰਦੀ ਹੈ, ਜਿਵੇਂ ਸਾਰੇ ਮੰਨ ਲਓ ਪੁੰਨ ਦੇ ਕੰਮ ਹੁੰਦੇ ਆ। ਇੱਕ ਪਹਿਲਾਂ ਹਮਲਾ ਹੋਇਆ, ਇਹਨਾਂ ਨੇ ਤਿੰਨ ਬੰਦੇ ਫੜ ਲਏ, ਠੀਕ ਹੈ। ਉਸ ਤੋਂ ਬਾਅਦ ਫਿਰ ਬੰਦੇ ਕਿਰਪਾਨਾਂ ਲੈ ਕੇ ਆ ਗਏ, ਉਹ ਬੰਦਿਆਂ ਨੂੰ ਛੁਡਾ ਕੇ ਲੈ ਕੇ ਚੱਲੇ ਸੀ ਮਹੱਲੇ ਵਾਲਿਆਂ ਨੇ, ਫਿਰ ਮਹੱਲੇ ਵਾਲੇ ਪਏ ਤੇ ਇੱਕ ਬੰਦਾ ਫੜਿਆ ਗਿਆ। ਵੀ ਅਸੀਂ ਤਾਂ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਜਲਦੀ ਤੋਂ ਜਲਦੀ ਬੰਦੇ ਅਰੈਸਟ ਕੀਤੇ ਜਾਣ, ਮੰਨ ਲਓ ਅਰੈਸਟ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਨਹੀਂ ਇਸ ਮਸਲੇ 'ਚ ਸਾਰਾ ਸ਼ਹਿਰ ਇਕੱਠਾ ਹੈ ਵੀ ਅਸੀਂ ਸਾਰੇ ਅੱਜ ਡੀਐਸਪੀ ਸਾਹਿਬ ਨੂੰ ਵੀ 2 ਵਜੇ ਮਿਲਣਾ ਸਾਰੀਆਂ ਪਾਰਟੀਆਂ ਨੇ, ਤੇ ਅਸੀਂ ਕਹਿੰਦੇ ਵੀ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ।
ਕਿਸ ਤਰ੍ਹਾਂ ਦੀ ਚੇਤਾਵਨੀ ਦਿੰਦੇ ਹੋ ਜੇਕਰ ਇਨਸਾਫ ਨਹੀਂ ਮਿਲਦਾ ਤਾਂ?
ਅਸੀਂ ਸਾਰੇ ਫਿਰ 2 ਵਜੇ ਤੋਂ ਬਾਅਦ ਸਾਰਾ ਸ਼ਹਿਰ ਇਕੱਠਾ ਹੋਊਗਾ, ਸਾਰਾ ਜੋ ਫੈਸਲਾ ਸਾਰੇ ਪਾਰਟੀਆਂ ਕਰਨਗੇ ਅਸੀਂ ਨਾਲ ਆ। ਗਊਸ਼ਾਲਾ ਦੇ ਜੋ ਜੂਰੀ ਜੀ ਕਹਿਣਗੇ ਜਾਂ ਸਾਰਾ ਸ਼ਹਿਰ ਕਹੂਗਾ, ਅਸੀਂ ਸਖਤ ਫੈਸਲਾ ਲਵਾਂਗੇ।
ਉਹਨੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈਗੀ ਹੈ, ਕਿੰਨੇ ਵਜੇ ਦੀ ਘਟਨਾ ਸੀ, ਕਿਹੜੇ ਲੋਕ ਸੀ?
ਵੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ।
ਜਿਹਦੇ ਨਾਲ ਬੀਤਦੀ ਹੈ ਉਹਨੂੰ ਪਤਾ ਹੁੰਦਾ ਹੈ। ਇਹ ਸੰਸਥਾ ਸਾਰੇ malout ਸ਼ਹਿਰ ਨੇ ਬਣਾਈ ਹੈ ਤੇ ਸਾਰਿਆਂ ਦੀ ਸਾਂਝੀ ਜਗ੍ਹਾ ਹੈ। ਉਹ ਸਾਂਝੀ ਜਗ੍ਹਾ ਤੇ ਹਮਲਾ ਹੋਣਾ ਸਾਰੇ malout ਸ਼ਹਿਰ ਤੇ ਹਮਲਾ ਹੈ, ਕਿਉਂਕਿ ਇੱਥੇ ਕਿਸੇ ਦੀ ਕੋਈ ਰੰਜਿਸ਼ ਨਹੀਂ, ਨਾ ਕੋਈ ਪਾਰਟੀਬਾਜ਼ੀ ਦਾ ਸਵਾਲ ਹੈ, ਇਹ ਤਾਂ ਗਊਆਂ ਦੀ ਸੇਵਾ ਹੈ। ਤੇ ਉਸ ਵਿੱਚ ਵੀ ਬੰਦਿਆਂ ਨੇ ਆ ਕੇ ਹਮਲਾ ਕੀਤਾ ਤੇ ਦੋ ਵਾਰ ਕੀਤਾ, ਕਿਉਂਕਿ ਪਹਿਲੇ 10 ਤੋਂ 10:30 ਦੇ ਦਰਮਿਆਨ ਚਾਰ ਬੰਦੇ ਆਏ, ਜਿਨ੍ਹਾਂ ਚੋਂ ਤਿੰਨ ਬੰਦੇ ਫੜੇ ਗਏ, ਇੱਕ ਸੱਟ ਮਾਰ ਕੇ ਮੇਰੇ ਫਾਦਰ ਸਾਹਿਬ ਦੇ ਭੱਜ ਗਿਆ। ਤੇ ਜਿਹੜਾ ਬੰਦਾ ਭੱਜਿਆ ਸੀ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਦੇ ਆਉਣ ਤੋਂ ਪਹਿਲਾਂ ਉਹ ਬੰਦਾ ਆਪਦੇ ਸਾਥੀਆਂ ਨਾਲ ਆਉਂਦਾ ਹੈ, ਗਊਸ਼ਾਲਾ ਆ ਕੇ ਫਿਰ ਗੱਡੀ ਦੀ ਭੰਨ ਤੋੜ ਕਰਕੇ ਤੇ ਮਹੱਲੇ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਚੋਂ ਵੀ ਇੱਕ ਬੰਦਾ ਜਿਹੜਾ ਫੜ ਲਿਆ। ਮੈਂ ਤਾਂ ਇਹੀ ਬੇਨਤੀ ਹੈ ਸੰਗਤ ਮੂਹਰੇ ਵੀ ਤੇ ਪ੍ਰਸ਼ਾਸਨ ਮੂਹਰੇ ਵੀ, ਵੀ ਜਿਹੜੇ ਰਹਿੰਦੇ ਬੰਦੇ ਆ ਉਹ ਵੀ ਫੜੇ ਜਾਣ ਤੇ ਪਤਾ ਕੀਤਾ ਜਾਵੇ ਵੀ ਕਿਸ ਮਨਸ਼ਾ ਦੇ ਨਾਲ ਇਹ ਮਹਾਂਵੀਰ ਗਊਸ਼ਾਲਾ ਚ ਆਏ।
ਅੱਜ ਸਾਡੇ ਕੋਲ ਮੁਦਈ ਸ਼੍ਰੀ ਰਾਮ ਪ੍ਰਤਾਪ ਪੁੱਤਰ ਸ਼੍ਰੀ ਗਿਰਧਾਰੀ ਲਾਲ ਵਾਸੀ ਮਹਾਵੀਰ ਨਗਰ ਨੇ ਇੱਕ ਬਿਆਨ ਦਰਜ ਕਰਵਾਇਆ। ਉਹਨਾਂ ਦੇ ਬਿਆਨ ਤੇ ਅਸੀਂ FIR number 62 under section 458, 323, 148, 149 IPC city ਥਾਣਾ malout ਦੇ ਵਿੱਚ ਦਰਜ ਕੀਤੇ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਦੇ ਵਿੱਚ ਚਾਰ ਮੁਲਜ਼ਮ ਜਿਹੜੇ ਨੇ ਉਹ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ, ਜਿਨ੍ਹਾਂ ਦੇ ਨਾਮ ਕਿਰਨਦੀਪ ਸਿੰਘ, ਸ਼ਮਸ਼ੇਰ ਸਿੰਘ, ਨਵਦੀਪ ਸਿੰਘ, ਗੁਰਜੀਤ ਸਿੰਘ, ਇਹ ਜਿਹੜੇ ਸਾਰੇ ਵਾਸੀਆਂ ਪਿੰਡ ਡੱਬ ਵਾਲੀ ਢਾਬ ਦੇ ਹਨ। ਇਹਨਾਂ ਨੂੰ ਬਕਾਇਦਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਔਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ। ਹੁਣ ਦੀ ਜਿਹੜੀ ਪੁੱਛਗਿੱਛ ਹੈ ਉਹਦੇ ਮੁਤਾਬਕ ਇਹ ਮੁਲਜ਼ਮ ਬੜੇ ਕ੍ਰਿਮੀਨਲ ਪਿਛੋਕੜ ਦੇ ਹਨ ਔਰ ਇਹ ਗਊਆਂ ਵਗੈਰਾ ਦੀ ਸਮਗਲਿੰਗ ਔਰ ਚੋਰੀ ਕਰਨ ਦੇ ਨੇ ਮੁਲਜ਼ਮ। ਹੁਣ ਤੱਕ ਇਹਨਾਂ ਦੇ ਵਿੱਚ ਇੱਕ ਕਿਰਨਦੀਪ ਸਿੰਘ ਨਾਮ ਦਾ ਮੁਲਜ਼ਮ ਹੈ, ਉਹਦੇ ਪਿਛੋਕੜ ਇਹ ਹੈ ਕਿ ਉਹਦੇ ਖਿਲਾਫ ਚਾਰ ਮੁਕੱਦਮੇ ਵੀ ਦਰਜ ਨੇ ਤੇ ਬਾਕੀ ਜਿਹੜੇ ਰਹਿੰਦੇ ਮੁਲਜ਼ਮ ਨੇ ਇਹਦੇ ਵਿੱਚ ਉਹ ਵੀ ਅਸੀਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਤੇ ਬਕਾਇਦਾ ਰੇਡ ਕਰਕੇ ਪੁਲਿਸ ਟੀਮਾਂ ਬਣਾ ਕੇ ਆਪਣੇ ਮਾਨਯੋਗ ਐਸਐਸਪੀ ਸ੍ਰੀ ਭਾਗੀਰਥ ਮੀਨਾ ਆਈਪੀਐਸ ਉਹਨਾਂ ਦੀ ਹਦਾਇਤ ਤੇ ਸਪੈਸ਼ਲ ਟੀਮ ਤਿਆਰ ਕੀਤੀਆਂ ਨੇ ਦੋ ਤਿੰਨ, ਤਾਂ ਕਿ ਬਾਕੀ ਰਹਿੰਦੇ ਮੁਲਜ਼ਮਾਂ ਨੂੰ ਵੀ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਮੁਦਈ ਨੇ ਇਹ ਬਕਾਇਦਾ ਇਹਨਾਂ ਦਾ ਜਿਹੜਾ ਬੇਟਾ ਹੈ, ਇੱਥੇ ਮਹਾਂਵੀਰ ਗਊਸ਼ਾਲਾ ਹੈ ਜਿਹਦੇ ਵਿੱਚ ਕਰੀਬ 3000 ਗਊ ਆ, ਜਿਹਦੇ ਪ੍ਰਤੀ ਇਸ ਏਰੀਏ ਦੇ ਲੋਕਾਂ ਦੀ ਬੜੀ ਸ਼ਰਧਾ ਹੈ ਔਰ ਇਹ ਬਕਾਇਦਾ ਸਮਾਜ ਸੇਵੀ ਨੇ ਤੇ ਪੁਲਿਸ ਇਹਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਲੈ ਕੇ ਇਹਦੀ ਜਿਹੜੀ ਹੈ ਅਹਿਮੀਅਤ ਨੂੰ ਸਮਝਦੀ ਹੋਈ ਜਲਦੀ ਮੁਲਜ਼ਮਾਂ ਨੂੰ ਵੀ ਚਾਰ ਗ੍ਰਿਫਤਾਰ ਕਰ ਚੁੱਕੇ ਹਾਂ, ਬਾਕੀ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਜਾ ਰਹੇ ਹਾਂ। ਧੰਨਵਾਦ।